DIG harcharan bhullar ਮਾਮਲਾ ਇਸ ਵੇਲੇ ਪੇਚੀਦਾ ਹੁੰਦਾ ਜਾ ਰਿਹਾ, ਬੇਹੱਦ ਪੇਚੀਦਾ ਹੁੰਦਾ ਜਾ ਰਿਹਾ। ਇਸ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਸਮਝ ਤੋਂ ਬਾਹਰ ਨਜ਼ਰ ਆ ਰਹੀ ਹੈ। ਆਖਿਰ ਜਦੋਂ ਸੀਬੀਆਈ ਦੇ ਵੱਲੋਂ ਰਿਮਾਂਡ ਲੈ ਲਈ ਗਈ ਹੈ, ਉਦੋਂ ਵਿਜੀਲੈਂਸ ਬਿਊਰੋ ਕਿਉਂ ਅਦਾਲਤਾਂ ਦੇ ਗੇੜੇ ਕੱਢ ਰਿਹਾ ਹੈ? ਵਿਜੀਲੈਂਸ ਬਿਊਰੋ ਵੱਲੋਂ ਕਿਉਂ ਦਾਅਵੇ ਕੀਤੇ ਜਾ ਰਹੇ ਹੈ ਕਿ ਉਹਨਾਂ ਨੇ ਐਫ ਆਈ ਆਰ ਪਹਿਲਾਂ ਕੀਤੀ ਸੀ, ਔਰ ਜੇ ਐਫ ਆਈ ਆਰ ਪਹਿਲਾਂ ਕੀਤੀ ਸੀ ਤਾਂ ਪਹਿਲਾਂ ਇਸ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ, ਕਿਉਂ ਉਹਨੂੰ ਲੁਕਾ ਕੇ ਰੱਖਿਆ ਗਿਆ? ਫਿਰ ਸਵਾਲ ਇਹ ਵੀ ਖੜ੍ਹ ਜਾਂਦਾ। ਖੈਰ, ਸੀਬੀਆਈ ਦੀ ਰਿਮਾਂਡ ਤੋਂ ਬਾਅਦ ਹੁਣ ਅਦਾਲਤਾਂ ਦੇ ਗੇੜ ਜਿਹੜੇ ਹੈ ਉਹ ਕੱਢੇ ਜਾ ਰਹੇ ਆ, ਪਰ ਅਦਾਲਤ ਵੱਲੋਂ ਵੀ ਕੋਈ ਸੁਖਾਲਾ ਹੁਕਮ ਨਹੀਂ ਸੁਣਾਇਆ ਗਿਆ ਵਿਜੀਲੈਂਸ ਵਾਸਤੇ। ਵਿਜੀਲੈਂਸ ਨੂੰ ਉੱਥੋਂ ਵੀ ਵਾਪਸ ਪਰਤਣਾ ਪਿਆ, ਯਾਨੀ ਕਿ ਜਿਹੜੀ ਅਰਜ਼ੀ ਵਿਜੀਲੈਂਸ ਨੇ ਅਦਾਲਤ ਦੇ ਵਿੱਚ ਲਾਈ ਸੀ ਉਸ ਨੂੰ ਖਾਰਜ ਕਰ ਦਿੱਤਾ ਗਿਆ ਔਰ ਹੁਣ ਇੰਤਜ਼ਾਰ ਕਰਨ ਦੇ ਵਾਸਤੇ ਵਿਜੀਲੈਂਸ ਨੂੰ ਕਿਹਾ ਗਿਆ, ਕਿਉਂਕਿ ਪੰਜ ਦਿਨਾਂ ਦਾ ਰਿਮਾਂਡ ਜਿਹੜਾ ਉਹ ਸੀਬੀਆਈ ਦੇ ਕੋਲ ਹੈ DIG ਭੁੱਲਰ ਦਾ, ਨੌ ਦਿਨਾਂ ਦਾ ਰਿਮਾਂਡ ਕ੍ਰਿਸ਼ਾਨੂ ਦਾ ਸੀਬੀਆਈ ਦੇ ਕੋਲ ਹੈ ਔਰ ਉਹ ਅੰਡਰ ਪ੍ਰੋਸੈਸ ਹੈ, ਔਰ ਉਸ ਤੋਂ ਬਾਅਦ ਹੀ ਹੁਣ ਅਗਲਾ ਰਿਮਾਂਡ ਕਿਸੇ ਨੂੰ ਦਿੱਤਾ ਜਾ ਸਕਦਾ। ਦਰਅਸਲ DIG harcharan bhullar ਮਾਮਲੇ ਦੇ ਵਿੱਚ ਮੁਹਾਲੀ ਅਦਾਲਤ ਦੇ ਵੱਲੋਂ ਵਿਜੀਲੈਂਸ ਬਿਊਰੋ ਦੀ ਪ੍ਰੋਡਕਸ਼ਨ ਵਾਰੰਟ ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ। ਮੁਹਾਲੀ ਦੀ ਇੱਕ ਅਦਾਲਤ ਨੇ ਸਾਬਕਾ DIG harcharan singh bhullar ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਪ੍ਰੋਡਕਸ਼ਨ ਵਾਰੰਟ ਦੀ ਮੰਗ ਕਰਨ ਵਾਲੀ ਇੱਕ ਅਰਜ਼ੀ ਖਾਰਜ ਕਰ ਦਿੱਤੀ ਹੈ। ਅਦਾਲਤ ਨੇ ਕਿਹਾ ਕਿ ਸੀਬੀਆਈ ਦੀ ਜਾਂਚ ਮੁਕੰਮਲ ਹੋਣ ਤੋਂ ਬਾਅਦ ਹੀ ਵਿਜੀਲੈਂਸ ਬਿਊਰੋ ਨੂੰ ਵਿਸ਼ੇਸ਼ ਅਦਾਲਤ ਚੰਡੀਗੜ੍ਹ ਦੇ ਵੱਲੋਂ ਦਿੱਤੇ ਗਏ ਪੁਲਿਸ ਰਿਮਾਂਡ ਦੀ ਮਿਆਦ ਖਤਮ ਹੋਣ ਤੋਂ ਬਾਅਦ ਜਾਂਚ ਕਰਨ ਦੀ ਆਗਿਆ ਦੇ ਕੇ ਇਸ ਦਾ ਹੱਲ ਕੀਤਾ ਜਾ ਸਕਦਾ ਹੈ। ਦੂਸਰੇ ਪਾਸੇ ਸੀਬੀਆਈ ਵੱਲੋਂ ਦਾਇਰ ਕੀਤੇ ਗਏ ਜਵਾਬ ਦੇ ਵਿੱਚ ਕਿਹਾ ਗਿਆ ਕਿ ਸੀਬੀਆਈ ਨੇ ਭੁੱਲਰ ਦਾ ਛੇ ਨਵੰਬਰ ਤੱਕ ਰਿਮਾਂਡ ਪਹਿਲਾਂ ਹੀ ਹਾਸਲ ਕਰ ਲਿਆ। ਜ਼ਿਕਰਯੋਗ ਹੈ ਕਿ ਸੀਬੀਆਈ ਨੇ ਸੋਲਾਂ ਅਕਤੂਬਰ ਨੂੰ ਕ੍ਰਿਸ਼ਾਨੂ ਸ਼ਾਰਦਾ ਨੂੰ ਇੱਕ ਸਕ੍ਰੈਪ ਡੀਲਰ ਤੋਂ ਪੰਜ ਲੱਖ ਰੁਪਏ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਸੀ। ਉਹ ਇਹ ਰਕਮ ਉਸ ਵੇਲੇ ਦੇ ਰੋਪੜ ਰੇਂਜ ਦੇ DIG harcharan singh bhullar ਦੇ ਨਾਂ ਦੇ ਉੱਤੇ ਲੈ ਰਿਹਾ ਸੀ। ਇਸ ਤੋਂ ਬਾਅਦ ਸੀਬੀਆਈ ਨੇ ਭੁੱਲਰ ਨੂੰ ਵੀ ਗ੍ਰਿਫਤਾਰ ਕਰ ਲਿਆ। ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਦੀ ਚੰਡੀਗੜ੍ਹ ਸੈਕਟਰ ਚਾਲੀ ਸਥਿਤ ਰਿਹਾਇਸ਼ ਉੱਤੇ ਛਾਪੇ ਮਾਰੇ ਗਏ। ਸੀਬੀਆਈ ਨੇ ਸਾਢੇ ਸੱਤ ਕਰੋੜ ਰੁਪਈਆ ਇੱਥੋਂ ਨਕਦੀ ਬਰਾਮਦ ਕੀਤੀ, ਢਾਈ ਕਿਲੋਗ੍ਰਾਮ ਸੋਨਾ, ਉਸ ਦੇ ਗਹਿਣੇ ਜਿਹੜੇ ਆ ਉਹ ਜ਼ਬਤ ਕੀਤੇ ਗਏ। ਇਸ ਤੋਂ ਇਲਾਵਾ ਤਲਾਸ਼ੀ ਦੌਰਾਨ ਰੋਲੈਕਸ ਤੇ ਰਾਡੋ ਸਮੇਤ ਛੱਬੀ ਲਗਜ਼ਰੀ ਘੜੀਆਂ, ਪਰਿਵਾਰਕ ਮੈਂਬਰ ਅਤੇ ਸ਼ੱਕੀ ਬੇਨਾਮੀ ਸੰਸਥਾਵਾਂ ਦੇ ਨਾਂ ਦੇ ਉੱਤੇ ਪੰਜਾਹ ਤੋਂ ਵੱਧ ਅਚਲ ਜਾਇਦਾਦਾਂ ਦੇ ਦਸਤਾਵੇਜ਼, ਲੋਕਰ ਦੀਆਂ ਚਾਬੀਆਂ ਅਤੇ ਬੈਂਕ ਖਾਤਿਆਂ ਦੇ ਵੇਰਵੇ ਅਤੇ ਸੌ ਕਾਰਤੂਸ ਦੇ ਨਾਲ ਚਾਰ ਹਥਿਆਰ ਵੀ ਜ਼ਬਤ ਕੀਤੇ ਗਏ। ਸੀਬੀਆਈ ਨੇ ਬੀਤੇ ਦਿਨੀ ਹਰਚਰਨ ਸਿੰਘ ਭੁੱਲਰ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਇੱਕ ਕੇਸ ਦਰਜ ਕੀਤਾ ਸੀ। ਹੁਣ ਉਸੇ ਕੇਸ ਦੇ ਮੱਦੇਨਜ਼ਰ ਰਿਮਾਂਡ ਚੱਲਦੀ ਪਈ ਹੈ, ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਵਿਜੀਲੈਂਸ ਬਿਊਰੋ ਦਾ ਵਿੱਚ ਆਉਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਪਰ ਵਿਜੀਲੈਂਸ ਨੂੰ ਇੱਥੋਂ ਵਾਪਸ ਮੋੜ ਦਿੱਤਾ ਗਿਆ। ਹੁਣ ਇੰਤਜ਼ਾਰ ਦੀਆਂ ਘੜੀਆਂ ਨੇ, ਇੰਤਜ਼ਾਰ ਤੋਂ ਬਾਅਦ ਰਿਮਾਂਡ ਅੱਗੇ ਮਿਲੇਗਾ ਵਿਜੀਲੈਂਸ ਨੂੰ, ਨਹੀਂ ਮਿਲੇਗਾ, ਇਹ ਵਕਤ ਦੀ ਗੱਲ ਹੈ। ਹੋ ਸਕਦਾ ਕਿ ਸੀਬੀਆਈ ਵੀ ਆਪਣਾ ਰਿਮਾਂਡ ਐਕਸਟੈਂਡ ਕਰਨ ਦੀ ਮੰਗ ਕਰੇ। ਜੋ ਵੀ ਹੋਏਗਾ ਵਕਤ ਤੇ ਨਿਰਭਰ ਹੈ, ਪਰ ਇਸ ਵੇਲੇ ਏਜੰਸੀਆਂ ਦੇ ਵਿਚਾਲੇ ਖਿੱਚੋਤਾਣ ਜਿਹੜੀ ਆ ਉਹ ਜ਼ਰੂਰ ਚੱਲਦੀ ਪਈ ਹੈ। ਇਸ ਖਿੱਚੋਤਾਣ ਦਾ ਨਤੀਜਾ ਕੀ ਨਿਕਲੇਗਾ ਔਰ ਇਹਦਾ ਕਾਰਨ ਕੀ ਵਾਚਣਾ ਚਾਹੀਦਾ, ਇਹ ਫਿਲਹਾਲ ਸਮੇਂ ਤੇ ਛੱਡ ਦੇਣਾ ਚਾਹੀਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।